ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਭਾਰਤ ਦੇਸ਼ ਦੀ ਕ੍ਰਿਕਟ ਟੀਮ, ਕੁੜੀਆਂ ਦੀ cricket team, woman world cup ਜਿੱਤੀਆਂ ਨੇ ਕ੍ਰਿਕਟ ਦਾ, 2025 ਦਾ ਵਰਲਡ ਕੱਪ ਜਿੱਤੀਆਂ ਨੇ। ਪਰ ਇਸ ਟਾਈਮ ਸ਼ਾਇਦ ਹੀ ਕੋਈ ਇਨਫਲੂਐਂਸਰ ਹੋਊਗਾ ਇੱਕਾ ਦੁੱਕਾ ਸੋ ਕੋਲਡ ਜਿਨ੍ਹਾਂ ਨੇ ਇਸ ਚੀਜ਼ ਨੂੰ ਜ਼ਿਕਰ ਕੀਤਾ ਹੋਣਾ ਇਸ ਚੀਜ਼ ਦਾ, ਇਸ ਚੀਜ਼ ਨੂੰ ਅੱਗੇ ਲੈ ਕੇ ਆਏ ਹੋਣੇ ਗੱਲ ਵੀ ਇਹ ਛੋਟੀ ਗੱਲ ਨਹੀਂ ਹੈ। ਭਾਰਤ ਦੀ ਜਨਾਨਾ ਟੀਮ ਕ੍ਰਿਕਟ ਦੀ ਬਹੁਤ ਪਹਿਲੇ ਤੋਂ ਬਣੀ ਹੋਈ, ਲੇਕਿਨ ਵਰਲਡ ਕੱਪ ਇੱਕ ਬੈਂਚਮਾਰਕ ਸੈੱਟ ਕੀਤਾ ਕੁੜੀਆਂ ਲਈ। ਇਸ ਟਾਈਮ ਕਿੰਨੇ ਹੀ ਸਾਡੇ ਪੰਜਾਬ ਤੋਂ ਮੁੰਡੇ ਆਪਣਾ ਨਾਮ ਰੋਸ਼ਨ ਕਰ ਰਹੇ ਪੰਜਾਬ ਦਾ। ਭਾਰਤ ਦੀ ਕ੍ਰਿਕਟ ਟੀਮ ਕੁੜੀਆਂ ਦੀ ਜਿੱਤੀ ਹੈ, ਇਹ ਛੋਟੀ ਗੱਲ ਮੇਰੇ ਲਈ ਤਾਂ ਬਿਲਕੁਲ ਨਹੀਂ ਹੈ ਕਿ ਸਾਡੇ ਬੱਚੇ, ਘਰ ਦੇ ਬੱਚੇ, ਸਾਡੇ ਦੇਸ਼ ਦੇ ਬੱਚੇ ਅੱਗੇ ਆ ਰਹੇ ਨੇ, ਇੱਕ ਨਾਮ ਰੋਸ਼ਨ ਕਰ ਰਹੇ ਨੇ ਸਾਡਾ। ਇਹ ਭਾਰਤ ਦਾ ਹੈ, ਭਾਰਤ ਦਾ ਹੋਇਆ ਮਤਲਬ ਸਾਡਾ ਹੋਇਆ, ਪੰਜਾਬ ਦਾ ਹੋਇਆ, ਹਰ ਇੱਕ ਦੇ ਲਈ ਪ੍ਰਾਊਡ ਦੀ ਗੱਲ ਹੈ। ਪਰ ਲੋਕਾਂ ਦਾ ਧਿਆਨ ਵੜਿਆ ਹੋਇਆ ਮੁਸ਼ਕਪ੍ਰੀਤ ਦੇ ਭੋਸੜੇ 'ਚ, ਲੋਕਾਂ ਦਾ ਧਿਆਨ ਵੜਿਆ ਹੋਇਆ ਮੀਨੂ ਸਿਰਾ ਦੇ ਗੰਦੇ ਨਾਲੀ ਵਾਲੇ ਫੁੱਦੇ ਦੇ ਵਿੱਚ, ਲੋਕਾਂ ਦਾ ਧਿਆਨ ਵੜਿਆ ਹੋਇਆ ਆ ਸੀਬੀਆ ਵਰਗੇ ਥਰਡ ਕਲਾਸ ਲੋਕਾਂ ਦੇ ਚੁੱਤੜਾਂ ਦੇ ਵਿੱਚ, ਪਾਗਲ ਔਰਤ ਦੇ ਵਿੱਚ। ਹਾਂ ਯੈਸ, ਜਿਹੜੀ ਉਹ ਹਨੀ ਸੇਠੀ ਦੇ ਟੋਪੇ ਤੇ ਚੜ੍ਹ ਕੇ ਬੈਠੀ ਹੋਈ ਹੈ, ਚਕਲਾ ਖੋਲਿਆ ਨਾ ਉਹਨੇ ਨਵਾਂ। ਤੇ ਇਨ ਚੀਜ਼ਾਂ ਦੇ ਉੱਤੇ ਧਿਆਨ ਹੈ। ਇਹਨਾਂ ਚੀਜ਼ਾਂ ਨੂੰ ਕੌਣ ਅੱਗੇ ਲੈ ਕੇ ਆਏਗਾ? ਬੀਇੰਗ ਇੱਕ ਇਨਫਲੂਐਂਸਰ, ਤੁਸੀਂ ਸੋਸ਼ਲ ਮੀਡੀਆ ਤੇ ਹੈਗੇ ਹੋ, ਤੁਸੀਂ ਗੱਲ ਕਰੋ, ਦੇਸ਼ ਵਿਦੇਸ਼ ਦੀਆਂ ਗੱਲਾਂ ਕਰੋ, ਠੀਕ ਹੈ, ਬਲੌਗਿੰਗ ਕਰਦੇ ਹੋ ਕਰੋ। ਜਿਹੜੇ ਤੁਸੀਂ ਇੱਕ ਚੱਕੀ ਬੈਠੇ ਹੋ ਨਾ ਮੋਢੇ ਤੇ ਬੋਝਾ ਇਨਫਲੂਐਂਸਰ ਦਾ, ਐਡੇ ਲੱਖ ਤੁਹਾਡੇ ਸਬਸਕ੍ਰਾਈਬਰ, ਫੋਲੋਵਰਸ, ਮੈਂ ਹਰ ਇੱਕ ਬਲੌਗਰ ਨੂੰ ਕਹਿ ਰਹੀ ਹਾਂ, ਹਰ ਇੱਕ ਇਨਫਲੂਐਂਸਰ ਨੂੰ ਕਹਿ ਰਹੀ ਹਾਂ, ਚਾਹੇ ਉਹ ਜਿਹੜੀ ਮਰਜ਼ੀ ਫੀਲਡ 'ਚ ਹੋਵੇ, ਆਹ ਨਰੂਲੇ ਤੋਂ ਲੈ ਕੇ, inder kirat ਤੋਂ ਲੈ ਕੇ, ਆ ਕੀ ਨਾਮ ਹੈ, ਰਮਨ ਗਿੱਲ ਤੋਂ ਲੈ ਕੇ, ਹਰ ਇੱਕ ਜਣਾ, ਸਨੇਹਾ ਕਟਿਆਲ, ਐਂਜਲ ਸ਼ਿਵਮ, ਇਹ ਸਾਰੀਆਂ ਮੈਂ ਇਹਨਾਂ ਨੂੰ ਕਿਉਂ ਗਾਲਾਂ ਕੱਢਦੀ ਹਾਂ? ਮੈਂ ਇਹਨਾਂ ਕੰਜਰੀਆਂ ਨੂੰ, ਇਹ ਕੁੱਤੀਆਂ ਜਿਹੜੀਆਂ ਹੈਗੀਆਂ, ਐਂਜਲ, ਮਨਪ੍ਰੀਤ, ਕਰਮਿਤਾ, ਨਰੂਲੇ ਹੋ ਗਏ ਆ, ਰਮਨ ਗਿੱਲ ਹੋ ਗਈ ਤੇ ਹੋਰ ਮਨ ਚੰਨ ਵੀ ਵਿੱਚ ਹੀ ਲਾ ਲਓ, ਪਰ ਫਿਰ ਵੀ ਉਹ ਮੈਨੂੰ ਬਾਕੀਆਂ ਨਾਲੋਂ ਥੋੜਾ ਠੀਕ ਲੱਗਦੀ ਹੈ। ਸੀਬੀਆ ਵੀ ਥੋੜਾ ਠੀਕ ਹੈ, ਪਰ ਹੁਣ ਧੀਰੇ ਧੀਰੇ ਉਹਦਾ ਕੰਮ ਖਰਾਬ ਹੋ ਰਿਹਾ ਵਾ, ਜਿਸ ਹਿਸਾਬ ਦੀ ਉਹ ਫੁੱਦੂ ਹਰਕਤਾਂ ਕਰ ਰਹੀ ਹੈ, ਹਨਾ ਮੈਨੂੰ। ਤੇ ਇਹ ਮਤਲਬ ਕਿਉਂ ਗਾਲਾਂ ਕੱਢਦੀ ਹਾਂ ਮੈਂ ਇਹਨਾਂ ਨੂੰ? ਮੈਂ ਇਸੀ ਕਰਕੇ ਗਾਲਾਂ ਕੱਢਦੀ ਹਾਂ, ਉਹਦਾ ਦਿਲ ਦੁਖਦਾ ਬਈ ਤੁਸੀਂ ਕਿਤੇ ਤਾਂ ਗੱਲ ਕਰੋ। ਤੁਸੀਂ 1 ਮਿੰਟ ਦੇ ਸਕਦੇ ਹੋ ਆਪਣੇ 15-20 ਮਿੰਟ ਦੇ ਬਲੌਗ ਦੇ ਵਿੱਚ, ਤੁਸੀਂ 1 ਮਿੰਟ ਦੇ ਸਕਦੇ ਹੋ, ਤੁਸੀਂ 30 ਸੈਕਿੰਡ ਦੇ ਸਕਦੇ ਹੋ, ਕੁਝ ਚੱਜ ਦੀ ਗੱਲ ਮਤ ਕਰ ਸਕਦੇ ਹੋ, ਆਪਣੀ ਆਡੀਅੰਸ ਨੂੰ ਸਮਝਾ ਸਕਦੇ ਹੋ ਕਿ ਬਈ ਸਾਡੇ ਬਲੌਗਾਂ ਦੇ ਵਿੱਚ ਮਗਰ ਲੱਗ ਕੇ ਸਾਡੀ ਵਰਗੀਆਂ ਨਾ ਕਰ ਲਿਓ, ਕਿਉਂਕਿ ਇਹ ਬਹੁਤ ਥੋੜਾ ਹਿੱਸਾ ਤੁਹਾਡੇ ਕੋਲ ਜਾਂਦਾ ਜਨਤਾ ਕੋਲ, ਬਾਕੀ ਕਾਫੀ ਕੁਝ ਪਰਦੇ 'ਚ ਹੁੰਦਾ। ਦੇਖਣ ਵਾਲੀ ਜਿਹੜੀ ਯੰਗ ਜਨਰੇਸ਼ਨ, ਉਹਨਾਂ ਨੂੰ ਤਾਂ ਆ ਲੱਗਣਾ ਕਿ ਭਈਆ ਆਈਓ ਸਭ ਹੈਗਾ, inder kirat ਦੀ ਤਰ੍ਹਾਂ ਹੀ ਸਾਰਾ ਦਿਨ ਹਾ ਹਾ ਹੀ ਹੀ ਹਾ ਹਾ ਹੀ ਹੀ ਕਰੋ, ਹੈ ਸੀਬੀਆ ਦੀ ਤਰ੍ਹਾਂ ਇੱਧਰ ਪੈਸੇ ਉਡਾਓ, ਉੱਧਰ ਪੈਸੇ ਉਡਾਓ, ਇਹ ਕੰਮ ਕਰ ਲਓ। ਹੁਣ ਉਹ ਤਾਂ ਸੀਬੀਆ ਨੂੰ ਹੀ ਪਤਾ ਹੈ ਨਾ ਕਿੱਥੇ ਬੁੰਡ ਦੇ ਕੇ ਇਹਨੇ ਤੇਲ ਬੋਰੀ ਦਾ ਕਰਕੇ ਆ ਇੱਥੇ ਤੱਕ ਪਹੁੰਚੀ ਹੈ, ਹਨਾ। ਇਹ ਸਿਰਫ ਦਿਖਾਵੇ ਦੀ ਗੱਲ ਹੈ। ਤੇ ਗੱਲ ਮੇਨ ਇਹ ਹੈ ਕਿ ਸੋਸ਼ਲ ਇਨਫਲੂਐਂਸਰ ਜਿਹੜੇ ਹੈਗੇ ਆ ਪੂਰੀ ਤਰ੍ਹਾਂ ਗਾਲਾਂ ਦੇ ਹੱਕਦਾਰ ਹੈਗੇ ਆ। ਔਰ ਜਿਹੜੇ ਮੈਨੂੰ ਆ ਕੇ ਕਹਿੰਦੇ ਆ ਗਾਲਾਂ ਕੱਢਦੀ ਹਾਂ, ਯੈਸ, ਮੈਂ ਕੱਢਾਂਗੀ ਗਾਲਾਂ, ਜੋ ਮਰਜ਼ੀ ਹੋ ਜਾਏ। ਜਿੱਥੇ ਮੈਨੂੰ ਲੱਗੇਗਾ ਗਾਲਾਂ ਦੇ ਲਾਇਕ ਹੈਗੇ ਨੇ, ਮੈਂ ਗਾਲਾਂ ਕੱਢਣੀਆਂ। ਜਿੱਥੇ ਮੈਨੂੰ ਲੱਗੇਗਾ ਪ੍ਰੇਜ਼, ਇਹਨਾਂ ਦੀ ਇੱਜ਼ਤ ਮਾਨ ਸਨਮਾਨ ਹੋਣਾ ਚਾਹੀਦਾ, ਉੱਥੇ ਆਪਾਂ ਕਰਦੇ ਵੀ ਆ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਸੀਬੀਆ ਹੋਵੇ, ਚਾਹੇ ਰਮਨ ਦੰਦਲੋ ਹੋਵੇ, ਚਾਹੇ ਜਿਹੜਾ ਮਰਜ਼ੀ ਕੋਈ ਸੋ ਕੋਲਡ ਇਨਫਲੂਐਂਸਰ ਹੋਵੇ।
ਚੰਗੀਆਂ ਵੀ ਗੱਲਾਂ ਇਹਨਾਂ 'ਚ ਬਹੁਤ ਹੈ ਤੇ ਮਾੜੀਆਂ ਵੀ ਮੈਨੂੰ ਬਹੁਤ ਲੱਗਦੀਆਂ ਨੇ, ਹੈ ਨਾ। ਕਈ ਲੋਕੀ ਮੂਤ ਕੇ ਚੱਟ ਜਾਂਦੇ ਨੇ, ਪੀ ਜਾਂਦੇ ਨੇ ਮੂਤ, ਤੇ ਕਈ ਮੇਰੇ ਵਰਗੇ, ਮੈਂ ਨਹੀਂ ਕਰਦੀ ਬਰਦਾਸ਼ਤ ਇਹਨਾਂ ਨੂੰ ਕਿ ਜੇ ਤੁਸੀਂ ਕਹੋ ਕਿ ਹਾਂ ਗਾਣ ਗੁਲਾਮੀਆਂ ਹੋਣਗੀਆਂ ਮੇਰੇ ਕੋਲ ਇਹਨਾਂ ਦੀਆਂ, ਨਾ ਜੀ ਨਾ, ਬਿਲਕੁਲ ਨਹੀਂ। ਹੁਣ ਆਹ ਕੁੜੀ ਹੈ ਰਾਧਾ ਯਾਦਵ, ਹੈ ਨਾ, indian women cricket team ਦੀ ਹੈਗੀ ਹੈ, ਤੇ ਇਹਦੇ ਉੱਤੇ ਮੈਂ ਜਾਣਨਾ ਚਾਹਾਂਗੀ, ਮੈਂ ਇਸ ਕੁੜੀ ਨੂੰ ਫੋਲੋ ਕਰਨਾ ਚਾਹਾਂਗੀ। ਇਹ ਕੁੜੀ ਜੇ ਬਲੌਗ ਬਣਾਉਂਦੀ ਹੈ ਜਾਂ ਮਾੜਾ ਮੋਟਾ ਕੁਛ ਇਨਫਲੂਐਂਸ ਕਰਦੀ ਹੈ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ, ਮੈਂ ਇਹਨੂੰ ਫੋਲੋ ਕਰਾਂਗੀ। ਮੈਂ ਇਹਦਾ ਲਾਈਫ ਸਟਾਈਲ ਦੇਖਣਾ ਚਾਹਾਂਗੀ ਕਿਉਂਕਿ ਮੈਂ ਆਪਣੀ ਧੀ ਨੂੰ ਇੱਥੇ ਪਹੁੰਚਾਉਣਾ ਵਾ, ਮੈਂ ਤਾਂ ਇਹਨਾਂ ਨੂੰ ਦੇਖਾਂਗੀ, ਰਾਈਟ। ਮੈਂ ਕੀ ਨਾਮ ਹੈ, ਜੁਝਾਰ ਸਿੰਘ ਨੂੰ ਦੇਖਾਂਗੀ, ਮੈਂ ਆਪਣੇ ਮੁੰਡਿਆਂ ਨੂੰ ਉੱਥੇ ਪਹੁੰਚਾਉਣਾ। ਰਾਜਵੀਰ ਸਿੰਘ, ਕਿਸੇ ਨੂੰ ਪਤਾ ਵੀ ਨਹੀਂ ਹੋਣਾ ਕੌਣ ਆ Rajveer Singh, semi junior arm wrestling ਦਾ ਵਿਜੇਤਾ ਉਹ ਆ ਰਾਜਵੀਰ ਸਿੰਘ। ਬਹੁਤ ਕੁੜੀਆਂ ਨੇ, ਤਸਲੀਨ ਕਰਕੇ ਇੱਕ ਕੁੜੀ ਹੈਗੀ ਹੈ ਜਿਹਨੇ ਕਾਫੀ ਅੱਗੇ ਨਾਮ ਕਮਾਇਆ ਹੈਗਾ। ਬਹੁਤ ਸਾਰੇ ਬੱਚੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਆਪਾਂ ਵਨ ਬਾਏ ਵਨ ਮੈਂ ਜ਼ਰੂਰ ਡਿਟੇਲ 'ਚ ਸਪੈਸ਼ਲ ਵੀਡੀਓ ਬਣਾਉਣਾ ਚਾਹਾਂਗੀ, ਜਿੱਦਾਂ ਹੀ ਮੈਨੂੰ ਟਾਈਮ ਲੱਗੇਗਾ। ਇਹਨਾਂ ਉੱਤੇ ਗੱਲ ਹੋਣੀ ਚਾਹੀਦੀ ਹੈ, ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਹੁਣ ਦੇਖੋ, ਇਹਨੇ ਛੋਟੇ ਕੱਪੜੇ ਪਾਏ, ਛੋਟੇ ਕੱਪੜਿਆਂ 'ਚ ਕਦੀ ਕੋਈ ਦਿੱਕਤ ਨਹੀਂ ਹੁੰਦੀ। ਹੁਣ ਇਹਨੇ ਪਾਏ, ਇਹ ਭੱਦੀ ਬਿਲਕੁਲ ਨਹੀਂ ਲੱਗ ਰਹੀ ਬਈ, ਇਹਦੀ ਬਾਡੀ ਹੈ ਡੀਸੈਂਟ, ਇਹ ਨੀਟ ਹੈ, ਹੁਣ ਇਹ ਫਿੱਟ ਲੱਗ ਰਹੀ ਹੈ, ਪ੍ਰੋਪਰ ਲੱਗ ਰਹੀ ਹੈ, ਹੈ ਨਾ, ਵਧੀਆ ਲੱਗ ਰਹੀ ਹੈ। ਛੋਟੇ ਕੱਪੜਿਆਂ 'ਚ ਦਿੱਕਤ ਕੋਈ ਨਹੀਂ ਹੈ। ਦਿੱਕਤ ਕਿੱਥੇ ਆ? ਜਦ ਤੁਹਾਡਾ ਇੰਟੈਂਸ਼ਨ, ਤੁਹਾਡੀ ਜਿਹੜੀ ਸੋਚਣੀ ਹੈਗੀ ਹੈ ਉਹ ਗਲਤ ਹੋਵੇ, ਤੁਹਾਡੀ ਪ੍ਰੈਜੈਂਟੇਸ਼ਨ ਜਿਹੜੀ ਹੈਗੀ ਹੈ ਇੱਕੋ ਵੱਲ ਫੋਕਸ ਕਰਦੀ ਹੋਵੇ ਕਿ ਮੈਂ ਆਪਣਾ ਜਿਸਮ ਦਿਖਾਣਾ, ਨਾ ਕਿ ਆਪਣੀ ਅਚੀਵਮੈਂਟ ਦਿਖਾਣੀ ਆ। ਇਹ ਗੱਲਾਂ ਨੇ ਭਈਆ, ਹੁਣ ਕੀ ਕਹੀਏ। ਚਲੋ ਭਈਆ, social influencer so called, specially from Punjab, blogger also, reeler, TikToker, whatever ਜੋ ਵੀ ਹੈਗੇ ਨੇ, ਸਾਰੇ ਦੱਲੀ ਮਾਂ ਦੇ ਜੰਮੇ ਹੋਏ ਨੇ, ਦੱਲੀ ਮਾਂ ਦੇ ਜੰਮੇ ਹੋਏ ਨੇ। ਹੁਣ ਮੈਂ ਜਿਹੜੀ ਗੱਲ ਕੀਤੀ ਹੈ ਨਾ, ਸਪੋਰਟਸ ਜਗਤ ਦੀ ਗੱਲ ਕੀਤੀ, ਅਚੀਵਮੈਂਟ ਜਿਹੜੇ ਭਾਰਤ ਦੀਆਂ ਹੋਈਆਂ ਨੇ ਜਾਂ ਪੰਜਾਬ ਦੇ ਬੱਚਿਆਂ ਨੇ ਅੱਗੇ ਲੈ ਕੇ ਆਏ ਨੇ, ਉਹਨਾਂ ਦੀ ਜ਼ਿਕਰ ਕੀਤੀ ਹੈ। ਮੈਂ ਉਹਨਾਂ ਬੱਚਿਆਂ ਨੂੰ ਜਾਣਨਾ ਚਾਹਾਂਗੀ, ਜੁਝਾਰ ਸਿੰਘ ਨੂੰ, ਰਾਜਵੀਰ ਸਿੰਘ ਨੂੰ, ਰਾਧਾ ਯਾਦਵ ਨੂੰ, ਹੈ ਨਾ। ਤੇ ਮੈਨੂੰ ਆਹ ਦੱਸੋ, ਮੀਨੂ ਨੂੰ ਕੌਣ ਜਾਣਨਾ ਚਾਹੁੰਦਾ? ਇਹ ਕਿਉਂ ਬਲੌਗ ਬਣਾ ਰਹੀ ਹੈ? ਇਹਨੇ ਕੀ ਅਚੀਵ ਕੀਤਾ ਇੱਦਾਂ ਦਾ ਜਿਹੜਾ ਮੈਂ ਇਹਦੀ ਲਾਈਫ ਸਟਾਈਲ ਦੇਖਾਂ? ਇਹ ਦੇਖ ਲਓ, ਮਾਈ ਆਲ ਸੂਟ ਕਲੈਕਸ਼ਨ ਹੈ। ਤੂੰ ਸੂਟ ਹੀ ਦਿਖਾਈ, ਤੁਸੀਂ ਸਾਲਿਓ ਕੱਚੀਆਂ ਬਰਾਵਾਂ ਨਾ ਦਿਖਾਇਓ ਕਦੇ। ਤੁਸੀਂ ਦਿਖਾ ਵੀ ਦੇਣੀ ਆ ਜੇ ਮਿਲੀਅਨ ਵਿਊ ਪੈ ਗਏ ਤੁਹਾਡੇ ਕਿਸੇ ਬਲੌਗ ਨੂੰ। ਕੀ ਦੇਖਣਾ ਇਹਦਾ ਹੈ? ਮੀਨੂ ਸੀਰਾ ਦਾ ਕੀ ਦੇਖਣਾ ਹੈਗਾ? ਬਿਮਾਰੀ ਦੇਖਣੀ ਹੈ? ਆ ਬਿਮਾਰੀਆਂ ਦੇਖਣੀਆਂ, ਆ ਬੂਥੀਆਂ ਦੇਖਣੀਆਂ, ਖਾਣ ਕੁੱਤੀ ਦੇਖਣੀ ਹੈ? ਆ ਦੀਪ ਮਠਾਰੂ ਨੂੰ ਕਿਉਂ ਦੇਖਦੇ ਆ? ਕਿਉਂ ਬਲੌਗ ਬਣਾ ਰਿਹਾ? ਕੀ ਹੈਗਾ ਇਹਨੇ, ਕੀ ਅਚੀਵ ਕੀਤਾ? ਸਲਫਾਸ ਖਾਧੀ ਹੈ, ਮਰ ਗਿਆ। ਆਮ ਬੰਦਿਆਂ ਦੀ ਤਰ੍ਹਾਂ ਬੰਦਾ ਹੈਗਾ, ਕਿਤੇ ਘਰ ਦੁੱਖ ਆਉਂਦਾ ਤਾਂ ਕੁਛ ਐਸੀ ਹਰਕਤ ਹੋ ਜਾਂਦੀ ਹੈ, ਹੈਨਾ। ਕਿਉਂ ਫੋਲੋ ਕਰਦੇ ਆ ਇਹ? ਹੁਣ ਮੈਨੂੰ ਆ ਜਿਹੜਾ ਥੰਬਨੇਲ ਲਾਇਆ ਨੇ ਘੂਸੇ ਨੇ, ਸਪੈਸ਼ਲ ਆਪਣੀ ਜਨਾਨੀ ਦੀ ਫੋਟੋ ਕੱਢ ਕੇ, ਜਿਹ 'ਚ ਇਹਦਾ ਢਿੱਡ ਤੇ ਮੰਮਾ ਜੇ ਬਾਹਰ ਨਿਕਲੇ ਹੋਏ ਆ, ਸਪੈਸ਼ਲ ਆਪਣੇ ਪਿਓ ਦੇ ਨਾਲ ਜੋੜਤੀ ਤਾਂ ਕਿ ਲੋਕਾਂ ਗੱਲਾਂ ਕਰਨ। ਪਿਓ ਇਹਦੇ ਜਨਾਨੀ ਦੀ ਫੋਟੋ ਵਿੱਚ ਲਾਣੀ ਕਿੰਨੀ ਕੁ ਜ਼ਰੂਰੀ ਸੀ? ਨਹੀਂ ਜ਼ਰੂਰੀ ਸੀਗੀ, ਪਰ ਇਹਨੂੰ ਪਤਾ ਹੈ ਜਨਾਨੀ ਬਹੁਤ ਜ਼ਰੂਰੀ ਹੈ ਬਲੌਗਾਂ ਦੇ ਲਈ, ਪੈਸੇ ਕਮਾਉਣ ਦੇ ਲਈ, ਬੈਂਕ ਬੈਲੈਂਸ ਲਈ ਬਹੁਤ ਜ਼ਰੂਰੀ ਹੈ। ਆਏ ਹਾਏ, ਗਿਫਟ ਕੀ ਦੇਤਾ ਤੇਰੀ ਮੰਮਾ ਸੱਸ ਨੇ, ਹੈ? ਕੁਛ ਕੁ ਮਹੀਨੇ ਪਹਿਲੇ ਜੁੰਡਮ ਜੁੰਡੀਆਂ ਹੋਈਆਂ ਪਈਆਂ ਸੀਗੀਆਂ। ਘੂਸੇ ਕਿਸੇ ਥਾਂ ਦੇ। ਇਹਨਾਂ ਨੂੰ ਫੋਲੋ ਕਰਨਾ ਤੁਸੀਂ, ਹੈਂ?
ਹੁਣ ਇਸ ਹਰਾਮਜ਼ਾਦੀ ਨੂੰ 6,40,000 ਬੰਦਾ ਫੋਲੋ ਕਰ ਰਿਹਾ। ਕਿਉਂ, ਕਿਸ ਲਈ? ਬਾਕੀ ਧੀਆਂ ਜਿਹੜੀਆਂ ਸਾਫ਼ ਸੁਥਰੀਆਂ ਰੀਲਾਂ ਜਾਂ ਫਿਰ ਆਪਣਾ ਕੰਟੈਂਟ ਪਾ ਰਹੀਆਂ ਨੇ, ਸਾਫ਼ ਸੁਥਰੀਆਂ ਜ਼ਬਾਨੀ ਵੀ ਤੇ ਉੱਦਾਂ ਵੀ, ਉਹਨਾਂ ਨੂੰ ਕੌਣ ਫੋਲੋ ਕਰੂਗਾ? ਉਹਨਾਂ ਨੂੰ ਕਿਸੇ ਨੇ ਨਹੀਂ ਫੋਲੋ ਕਰਨਾ। ਜਿਹੜੀ ਆ surleen ਵਰਗੀਆਂ ਕੁੱਤੀਆਂ ਕੰਜਰੀਆਂ, ਇਹ ਦੁੱਧ ਦੀ ਧੁਲੀਆਂ ਬਣੀਆਂ ਫਿਰਦੀਆਂ ਨੇ। ਇੱਕ ਕਰਮਿਤਾ ਹੋ ਗਈ, ਇੱਕ ਹੋਰ ਹੈਗੀ ਹੈ ਕੂਸੀ, ਉਹ ਵੀ ਇਸੀ ਕੈਟੇਗਰੀ ਦੀ ਹੈ। ਇੱਕ ਆਹ ਹਰਾਮਜ਼ਾਦੀ, ਇਹ ਵੀ ਇਸੀ ਕੈਟੇਗਰੀ ਦੀ। ਬਸ ਇਹਦਾ ਕੁਛ ਸਾਹਮਣੇ ਨਹੀਂ ਆਇਆ ਖੁੱਲ ਕੇ। ਉਹ ਪੱਕਾ ਮੋਹਰ ਲਾ ਕੇ ਠੋਕ ਵਜਾ ਕੇ ਕਹਿ ਰਹੀ ਹੈ surleen, ਇਹ ਪਰਦੇ 'ਚ ਆ। ਇਹਨਾਂ ਨੂੰ ਚਾਹੀਦਾ ਇੱਜ਼ਤਾਂ ਚਾਹੀਦੀਆਂ, ਸਰੋਪੇ ਪਾਈ ਫਿਰਦੀਆਂ ਹੈ ਜਾ ਕੇ ਸਟੇਜਾਂ ਤੇ। ਸਰੋਪੇ ਲੈਣੇ ਇਹਨਾਂ ਨੇ ਬੁੰਡ ਦੇ ਕੇ, ਬੁੰਡ ਦਓ ਤਾਂ ਸਰੋਪੇ ਲਓ। ਉਹ ਕੰਮ ਸਮਾਂ ਗਿਆ ਕਿ ਇੱਜ਼ਤ ਵਾਲਾ ਕੰਮ ਕਰੋ, ਕੋਈ ਬਹਾਦਰੀ ਵਾਲਾ ਕੰਮ ਕਰੋ ਤਾਂ ਤੁਹਾਨੂੰ ਸਰੋਪੇ ਪੈਣਗੇ। ਨਾ ਜੀ ਨਾ, ਬੁੰਡ ਦਿਓ, ਫ੍ਰੀ 'ਚ ਬੁੰਡ ਦਿਓ, ਪੈਸੇ ਲੈ ਕੇ ਦਿਓ, ਜਿੱਦਾਂ ਮਰਜ਼ੀ ਦਿਓ, ਤੁਹਾਨੂੰ ਸਰੋਪੇ ਹੀ ਸਰੋਪੇ। ਆਦਰ ਸਤਿਕਾਰ ਤੁਹਾਨੂੰ ਤਾਂ ਮਿਲਣਾ। ਸਿੱਧੀ ਸਾਦੀਆਂ ਜਿਹੜੀਆਂ ਤੀਵੀਆਂ ਧੀਆਂ ਭੈਣਾਂ ਸਾਡੀਆਂ ਹੈਗੀਆਂ, ਬਾਹਰ ਗਈਆਂ, ਸਿੱਧੀਆਂ ਸਾਦੀਆਂ ਵੀ ਬਹੁਤ ਆਹ ਤਾਂ ਬਦਨਾਮ ਹੋਈਆਂ ਪਈਆਂ ਕੁੜੀਆਂ ਕਿ ਹਾਂ ਵੀ ਬਾਹਰ ਜਾਣ ਵਾਲੀ ਕੁੜੀ ਸਾਰੀਆਂ ਲੁੱਚੀਆਂ। ਨਾ ਜੀ ਨਾ, ਸਾਰੀਆਂ ਨਹੀਂ, ਕੁਛ ਕੁ ਲੁੱਚੀਆਂ ਨੇ, ਅੱਧੇ ਤੋਂ ਵੱਧ ਸਾਡੀਆਂ ਇੱਜ਼ਤ ਮਾਨ ਵਾਲੀਆਂ ਨੇ ਧੀਆਂ, ਜਿਹੜੀਆਂ ਕਮਾ ਰਹੀਆਂ ਨੇ, ਘਰ ਸਾਂਭ ਰਹੀਆਂ ਨੇ, ਬੱਚੇ, ਆਦਮੀ, ਸੱਸ ਸਹੁਰੇ, ਕਿੰਨੀਆਂ ਭੈਣਾਂ ਨੇ। ਹੁਣ ਇਹਨਾਂ ਦੋ ਟਕੇ ਦੀ ਕੁੱਤੀਆਂ ਕਰਕੇ ਆਪਾਂ ਕੁੜੀਆਂ ਦੇ ਉੱਤੇ ਫੁੱਲ ਸਟਾਪ ਨਹੀਂ ਲਾ ਸਕਦੇ ਕਿ ਹਾਂ ਭਈਆ ਇਹ ਸਾਰੀਆਂ ਦੀ ਸਾਰੀਆਂ ਇੱਦਾਂ ਹੋਣਗੀਆਂ। ਨਾ, ਆਹ ਸਿਰਫ ਕੁਛ ਕੁ ਭੈਣ ਦੀ ਲੌੜੀਆਂ ਕਰਕੇ ਨਾ ਸੱਤਿਆਨਾਸ਼ ਵੱਜਿਆ ਹੋਇਆ। ਆ ਜਿਹੜਾ ਸੀ ਹੋ ਰਿਹਾ ਨਾ ਸੁਸਾਇਟੀ ਦੇ ਵਿੱਚ ਰੌਲਾ ਪੈ ਰਿਹਾ, ਕੁੜੀਆਂ ਤਾਂ ਇੱਦਾਂ ਕਰ ਦਿੰਦੀਆਂ, ਕੁੜੀਆਂ ਤਾਂ ਉੱਦਾਂ ਕਰ ਦਿੰਦੀਆਂ। ਇਹਨੂੰ ਦੇਖੋ ਫੋਲੋ ਕਰਨ ਵਾਲਾ 1.1 ਮਿਲੀਅਨ ਆ। ਭੈਣ ਦੀ ਛੋਲੀਏ ਕੁੱਤੀਏ, ਤੇਰੀ ਵਰਗੀ ਨੂੰ ਕਿ ਤੇਰਾ ਕੀ ਦੇਖਣਾ ਲੋਕਾਂ ਨੇ? ਤੇਰਾ ਜਿਸਮ ਦੇਖਣਾ। ਸੁਣ ਲੈ ਮੇਰੇ ਤੋਂ ਸੱਚ ਗੱਲ, ਤੇਰਾ ਜਿਸਮ ਦੇਖਣਾ, ਤੇਰੀ ਵੱਡੀ ਬੁੰਡ ਤੇ ਵੱਡੇ ਮੰਮੇ ਦੇਖਣਗੇ। ਆਈ ਵੱਡੀ ਇਨਫਲੂਐਂਸਰ, ਦੇਖਾ ਕੀ ਲਿਖਿਆ, "To be known is to be loved." ਲੌੜਾ ਵੇ ਆ ਨੋਨ PBCA। CA ਕੀ ਆ? CA ਦਾ ਕੀ ਮਤਲਬ ਹੋਇਆ? ਚੁੱਤੜ ਅੰਦਰ, ਤੇਰੇ ਤਾਂ ਬਾਹਰ ਹੈ ਕੁੱਤੀਏ। ਹੁਣ ਆਹ ਮੁੰਡਾ ਹੈ, ਹੈਨਾ, ਇਸ ਮੁੰਡੇ ਨੂੰ ਤਰੁਣ ਸ਼ਰਮਾ ਖੰਨੇ ਤੋਂ ਹੈਗਾ, ਪੈਰਾ ਕਰਾਟੇ ਚੈਂਪੀਅਨ ਹੈਗਾ। ਤੇ ਇਹਨੂੰ ਸਾਲ ਭਰ ਹੋ ਗਿਆ ਸੀ ਖੱਪਦੇ ਹੋਏ, ਜਦ ਮਗਰ ਮੈਡਲ ਜਿੱਤ ਕੇ ਆਇਆ ਸੀਗਾ ਸਾਲ ਡੇਢ ਸਾਲ ਪਹਿਲਾਂ। ਫੇਰ ਖੱਪ ਖੱਪ ਕੇ ਤਾਂ ਕਿਤੇ ਜਾ ਕੇ ਇਹਨੂੰ ਮਤਲਬ ਪੁੱਛਣ ਲੱਗੇ ਆ, ਨਹੀਂ ਤਾਂ ਅੰਦਰ ਖਾਤੇ ਜੇ ਸੋਸ਼ਲ ਮੀਡੀਆ ਤੇ ਰੌਲਾ ਨਾ ਪੈਂਦਾ ਨਾ, ਇਹਨੂੰ ਵੀ ਨਹੀਂ ਕਿਸੇ ਨੇ ਪੁੱਛਣਾ ਸੀਗਾ। ਮੈਂ ਹੈਰਾਨ ਹੁੰਦੀ ਆ, ਹਰ ਵਾਰੀ ਨਾ ਲੋਕਾਂ ਨੂੰ ਦੱਸਣਾ ਪੈਂਦਾ ਹੈ ਕਿ ਬਈ ਇਹ ਸਹੀ ਹੈ ਤੇ ਉਹ ਗਲਤ ਹੈ। ਅਕਲ ਤੇ ਪਰਦੇ ਕਿਉਂ ਪਏ ਹੋਏ ਆ? ਮੈਂ ਗਾਲਾਂ ਕਿਉਂ ਕੱਢਦੀ ਆਂ ਕੁੱਤੀਆਂ ਨੂੰ? ਮੈਂ ਇਸ ਤਰ੍ਹਾਂ ਦੀਆਂ ਕੁੱਤੀਆਂ ਨੂੰ, surleen ਵਰਗੀਆਂ, ਹਾਂ ਮੈਂ surleen ਦਾ ਨਾਮ ਸਭ ਤੋਂ ਪਹਿਲੇ ਲਵਾਂਗੀ, surleen ਵਰਗੀਆਂ ਕੰਜਰੀਆਂ ਨੂੰ ਗਾਲਾਂ ਕਿਉਂ ਕੱਢਦੀ ਹਾਂ? ਇਸੀ ਕਰਕੇ 3-4 ਸਾਲ ਪਹਿਲਾਂ ਜਦ ਕਰਮਿਤਾ ਹੋ ਗਈ, manpreet ਹੋ ਗਈ, ਇਹ ਨਰੂਲੇ ਹੋ ਗਏ, ਖੁਸ਼ੀ ਪੰਜਾਬਣ ਹੋ ਗਈ ਤੇ surleen ਵਰਗੀਆਂ ਕੰਜਰੀਆਂ ਨੇ ਜਦ ਜਨਮ ਲਿੱਤਾ ਸੀ ਨਾ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ, ਧਰਤੀ ਤੇ, ਉਦੋਂ ਹੀ ਇਹਨਾਂ ਦੀ ਧੌਣ ਵੱਢ ਦੇਣੀ ਚਾਹੀਦੀ ਸੀ, ਮਤਲਬ ਵਰਬਲੀ ਸੋਸ਼ਲ ਮੀਡੀਆ ਦੇ ਹਿਸਾਬ ਨਾਲ। ਅਸਲ 'ਚ ਨਹੀਂ ਧੌਣ ਵੱਢਣੀ, ਨਾ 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 ਨਾ, ਰੱਬ ਦੇ ਬਣਾਏ ਹੋਏ ਬੰਦੇ ਨੇ, ਕੰਮ ਨਹੀਂ ਕਰਨਾ ਨਾ, ਆਪਾਂ ਇਸ ਹੱਕ 'ਚ ਕਿ ਮਾਰ ਦੋ ਜੇ ਲੱਚਰਤਾ ਫੈਲਾ ਰਹੇ ਆ, ਠੀਕ ਹੈ। ਤੇ ਉਸ ਟਾਈਮ ਇਹਨਾਂ ਦੀ ਮਾਂ ਚੋਦਣੀ ਚਾਹੀਦੀ ਸੀ ਚੰਗੀ ਤਰ੍ਹਾਂ। ਉਦੋਂ ਉਸ ਸਮੇਂ ਜਿਹੜੇ ਰੋਸਟਰ ਸੀਗੇ, ਜਿਹੜੇ ਅੱਜ ਮਤਲਬ ਟੌਪ ਤੇ ਹੈਗੇ ਨੇ, ਇਟਲੀ, ਫਰੈਸ਼ੀ, ਰਿੰਪਲ ਤੇ ਹੋਰ ਕਿਹੜਾ ਹੈ, ਹੰਪਟੀ ਹੋ ਗਿਆ, ਕਰਨ ਦੱਤਾ ਹੋ ਗਿਆ ਤੇ ਇੱਕ ਨਗੀਨਾ ਸੇਠੀ ਹੋ ਗਿਆ ਤੇ ਦੋ ਕੁ ਜਣੇ ਹੋਰ, ਮੈਨੂੰ ਨਾਮ ਨਹੀਂ ਚੇਤੇ ਆ ਰਿਹਾ। ਤੇ ਉਸ ਟਾਈਮ ਉਹਨਾਂ ਨੂੰ ਸਾਰੇ ਆਮ ਬੰਦੇ ਨਾ ਨਿੰਦਦੇ ਪਏ ਸੀ ਵੀ ਨਹੀਂ ਜੀ, ਇਹਨਾਂ ਦੀ ਆਪਣੀ ਲਾਈਫ ਹੈ, ਪਰਸਨਲ। ਲੈ ਲਓ, ਲੈ ਲਓ, ਆਹ ਮੁਸ਼ਕੀਆਂ ਲੈ ਲਓ, ਕੀ ਨਾਮ ਹੈ, ਮਯੰਕ ਹਿਮਾਨੀ ਵਰਗੇ ਕੇਸ ਲੈ ਲਓ। ਹਜੇ ਤਾਂ ਮੁਸ਼ਕੀ ਤੱਕ ਨਹੀਂ ਰੁਕਣਾ ਕੰਮ, ਇਹ surleen ਵਰਗੀਆਂ ਬਥੇਰੀਆਂ ਕੁੱਤੀਆਂ ਆਣੀਆਂ ਨੇ, ਆਹ ਜਿਹੜੀਆਂ ਨੰਗੀਆਂ ਹੋ ਕੇ। ਠੀਕ ਹੈ ਭੈਣੇ, ਤੂੰ ਕਰ ਲਾ ਪਰਦੇ 'ਚ ਨੰਗਪਣਾ ਕਰ ਲਾ, ਜਿੰਨੂੰ ਮਰਜ਼ੀ ਬੁੰਡ ਦੇ, ਸਾਨੂੰ ਕੀ ਦਿਖਾਉਂਦੀ ਪਈ ਹੈ ਸੋਸ਼ਲ ਮੀਡੀਆ ਤੇ? ਤੂੰ ਚਕਲਾ ਕੰਮ ਚਲਾ ਰਹੀ ਹੈ ਧੰਦੇ ਵਾਲੀ। ਹੁਣ ਆਹ ਦੱਸ, ਜਿਹੜੀ ਤੂੰ ਸਟੋਰੀਆਂ ਇੱਥੇ ਲਾਉਂਦੀ ਹੁੰਦੀ ਐ, ਮੇਰਾ ਐਕਸਕਲੂਸਿਵ ਆ, ਐਕਸਕਲੂਸਿਵ ਤੇਰਾ ਕੰਟੈਂਟ ਆ ਐਕਸਕਲੂਸਿਵ। ਇੱਕ ਵਾਰੀ ਤੁਸੀਂ ਝਾਤੀ ਮਾਰੋ, ਲਮਕੇ ਮੰਮੇ ਝਾਤੀ ਮਾਰ ਲਓ, ਬਰਾਬ ਦੇਖ ਭੈਣ ਚ, ਆਹ ਐਕਸਕਲੂਸਿਵ ਹੈ ਢਿੱਲੇ ਮੰਮੇ ਤੇਰੇ ਹੈ ਐਕਸਕਲੂਸਿਵ ਕੰਟੈਂਟ ਫੁੱਦੀਆਂ ਦੀ ਹੈਂ ਤੂੰ ਭਾਲਦੀ ਪਈ ਐ ਤਾਂ। ਹੁਣ ਦੱਸ ਤੈਨੂੰ ਕਿਉਂ ਕਹੀਏ ਆਪਾਂ ਦੇਵੀ ਜੀ, ਭੈਣ ਜੀ ਕਿਉਂ ਕਹੀਏ? ਉਹ ਤਾਂ ਸਾਡੀ ਉਹ ਹੈ, ਸਾਡੀ ਵਧੀਆ ਗੱਲਾਂ 'ਚ ਗੱਲਾਂ ਹੋਣਗੀਆਂ ਕਿ ਤੈਨੂੰ ਜੀ ਜੀ ਕਰਕੇ ਗੱਲ ਕਰ ਰਹੇ, ਪਰ ਤੈਨੂੰ ਇੱਜ਼ਤ ਰਾਸ ਨਹੀਂ ਆਉਂਦੀ ਹਰਾਮਜ਼ਾਦੀਏ। ਕੀ ਤੇਰੀ ਗਾਂਡ 'ਚ ਕੀੜਾ ਵੜਿਆ? ਭੈਣ ਦੀ ਲੌੜੀ, ਕਿਸੇ ਆਪਣੇ ਮਾਂ ਪਿਓ ਦੀ ਨਹੀਂ ਸਗੀ ਹੋਈ ਤਾਂ ਫਿਰ ਕਿਹਦੀ ਹੋਏਗੀ? ਭੈਣ ਦੀ ਛੋਲੀ, ਦਫਾ ਕਰੋ ਇਹਨਾਂ ਕੁੱਤੀਆਂ ਨੂੰ। ਸਭ ਤੋਂ ਵੱਡੇ ਫੁੱਦੂ ਆ ਜਿਹੜੇ 6 ਲੱਖ ਭੈਣ ਦੀ ਲੌੜਿਓ, ਇਹ ਦੇਖ ਲਓ 6 ਲੱਖ ਬੰਦਿਆਂ ਵਿੱਚੋਂ ਆ ਦੇਖੋ ਦਵਿੰਦਰ ਜੱਦਲਾ, ਆ ਕੌਣ ਹੈ? ਆਏ ਹਾਏ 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 ਹਾਏ, ਜਨਾਨੀ ਆ, ਆਪ ਦੀ ਰਨਕਾ ਪੇਸ਼ ਕਰ ਲਾ, ਨੰਗੀ ਕਰਕੇ ਪੇਸ਼ ਕਰ ਲਾ ਅੱਗੇ ਨੂੰ। ਭੈਣ ਚੋਦ, ਇਹ ਲੋਕੀ ਕਰਦੇ ਪਏ ਨੇ ਫੋਲੋ। ਆ ਕੌਣ ਹੈ? ਜੀਵਨ ਸਿੰਘ। ਆਹਾ, ਉਹਦਾ ਗੁਰਬਾਣੀ ਦੇ ਤੁਸੀਂ ਸਟੇਟਸ ਲਾਣੇ ਤੇ ਫੋਲੋ ਕਰਨਾ surleen ਵਰਗੀ ਕੁੱਤੀਆਂ ਨੂੰ, ਹੈਂ। ਅੱਧੇ ਤੋਂ ਵੱਧ ਫੇਕ ਆਈਡੀਆਂ। ਆ ਦੇਖ ਅੰਕਲ ਭਰੇ ਪਏ ਨੇ surleen ਦਾ ਢਿੱਲਾ ਫੁੱਦਾ ਦੇਖਣ ਨੂੰ। ਓਹ ਹੋ ਹੋ ਹੋ, ਠੀਕ ਹੈ ਜੀ, ਠੀਕ ਹੈ। ਬਹੁਤ ਸਾਰੇ ਨੇ, ਬਹੁਤ ਸਾਰੇ। ਆਹ ਦੇ ਲੌੜੇ ਸਾਲੇ, ਹਟ ਸਾਲਿਓ ਘੁਸਿਓ, ਭੈਣ ਚੋਦ। ਤਾਈਓ ਨਹੀਂ ਪੰਜਾਬ ਦਾ ਕੁਛ ਹੋ ਸਕਦਾ, ਕਿਉਂਕਿ ਜ਼ਿਆਦਾਤਰ ਜਿਹੜੇ ਕਾਮਨ ਬੰਦੇ ਹੈਗੇ ਨਾ, ਉਹ surleen ਦੇ ਫੁੱਦੇ ਦੇਖਣ 'ਚ ਵਿਅਸਤ ਹੈਗੇ ਨੇ, ਆਹ karmita ਦੀ ਬੁੰਡ ਦੇਖਣ 'ਚ ਵਿਅਸਤ ਨੇ, ਆਹ ਸੀਬੀਆ narula, ਮੱਖੀ, ਉਹ ਜਿਹੜੀ ਰਮਨ ਗਿੱਲ ਹੋ ਗਈ, ਤੇ ਇਹਨਾਂ ਵਰਗੀਆਂ ਦੇ ਚੁੱਤੜਾਂ 'ਚ ਵੜੇ ਹੋਏ ਨੇ ਕਿ ਹਾਂ ਜੀ ਸੀਬੀਆ ਕੱਦ, ਨਰੂਲੀ ਕੱਦ ਤੇ manpreet ਤੇ ਅਮਨ ਚੰਨ ਵਰਗੀਆਂ ਕੱਦ ਆਪਣੀ ਗੰਢ ਹਿਲਾਣਗੀਆਂ ਸੋਸ਼ਲ ਮੀਡੀਆ ਦੇ ਉੱਤੇ, ਫਿਰ ਇਹਨਾਂ ਦੀ ਆਤਮਾ ਦੀ ਤ੍ਰਿਪਤੀ ਹੋਏਗੀ। ਆ ਸਭ ਕੀਤਾ ਕਰਾਇਆ ਜਿਹੜੀਆਂ ਪਹਿਲੀਆਂ ਇਤਿਹਾਸ 'ਚ ਦਰਜ ਹੋਈਆਂ ਨਾ ਕੁੱਤੀਆਂ ਪਹਿਲੀਆਂ ਸ਼ੁਰੂਆਤ 'ਚ, ਉਹਨਾਂ ਨੂੰ ਮੈਂ ਜ਼ਿਆਦਾ ਕਸੂਰਵਾਰ ਮਤਲਬ ਕਸੂਰ ਕੱਢਾਂਗੀ ਉਹਨਾਂ ਦਾ, ਕਸੂਰਵਾਰ ਉਹ ਪਹਿਲੇ ਨੇ ਮੇਰੇ ਲਈ, ਕਿਉਂਕਿ ਉਹਨਾਂ ਦੀ ਧੌਣ ਲਾਹੀ ਹੁੰਦੀ ਤਾਂ ਨਹੀਂ ਨਾ ਆਉਂਦਾ ਹਰਾਮਜ਼ਾਦਿਓ।